ਫਿਕਰ ਕਰਨ ਵਾਲਿਆਂ ਨੂੰ ਸਤਾਉਂਦਾ ਇੱਕੋ ਖੁਆਬ, ਜਿਉਂਦਾ ਰਹੇ ਪੰਜਾਬ, ਜਿਉਂਦਾ ਰਹੇ ਪੰਜਾਬ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Vasda Punjab ਟੀਵੀ ਤੇ ਮੈਂ ਹਾਂ ਲਗਨ ਸੇਠ। ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਅੱਜ ਖਾਸ ਚਰਚਾ 'ਚ ਅਸੀਂ ਗੱਲ ਕਰਾਂਗੇ ਵੀ Shiromani Akali Dal ਦਾ ਇਤਿਹਾਸ ਕੀ ਸੀ, ਪੰਜਾਬ ਦੇ ਮੁੱਖ ਧਿਰ ਰਹੀ ਅਕਾਲੀ ਦਲ ਦੇ ਪਿਛੜਨ ਦੇ ਕੀ ਕਾਰਨ ਰਹੇ, ਅਕਾਲੀ ਦਲ ਦੇ ਮੌਜੂਦਾ ਹਾਲਾਤਾਂ ਬਾਰੇ ਵੀ ਗੱਲ ਕਰਾਂਗੇ ਤੇ ਭਵਿੱਖ 'ਚ ਅਕਾਲੀ ਧੜਿਆਂ ਦੀ ਏਕਤਾ ਬਾਰੇ ਵੀ ਗੱਲ ਕਰਾਂਗੇ। ਇਹਦੇ ਨਾਲ ਆਪਾਂ ਰਾਜ ਦੀ ਖੇਤਰੀ ਪਾਰਟੀ ਜੋ ਹੈ ਇਸ ਦਾ ਉਭਾਰ ਕਿਵੇਂ ਹੋਏਗਾ, ਇਸ ਦੇ ਬਾਰੇ ਵੀ ਗੱਲ ਕਰਾਂਗੇ। ਤਾਂ ਇਹਨਾਂ ਸਭ ਸਵਾਲਾਂ ਦਾ ਜਵਾਬ ਦੇਣ ਦੇ ਲਈ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਸਵਾਗਤ ਹੈ Vasda Punjab ਤੇ।
ਧੰਨਵਾਦ ਲਗਨ ਜੀ, ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਤਾਂ ਸਰ, ਸ਼ੁਰੂਆਤ ਆਪਾਂ ਅਕਾਲੀ ਦਲ ਦੇ ਇਤਿਹਾਸ ਤੋਂ ਕਰਦੇ ਹਾਂ।
ਲਗਨ ਜੀ, ਜਿਹੜਾ ਅੱਜ ਦਾ ਤੁਸੀਂ ਵਿਸ਼ਾ ਚੁਣਿਆ, ਕਿਉਂਕਿ ਸਭ ਤੋਂ ਵੱਡਾ ਵੱਡਾ ਜਿਹੜਾ ਮੁੱਦਾ ਅੱਜ ਦੀ ਤਰੀਕ 'ਚ ਪੰਜਾਬ 'ਚ, ਉਹ ਅਕਾਲੀ ਦਲ ਹੀ ਸਭ ਤੋਂ ਵੱਧ ਚਰਚਾ 'ਚ ਹੈ। ਭਾਵੇਂ ਅਕਾਲੀ ਦਲ ਹਾਸ਼ੀਏ 'ਚ ਹੈ, ਪਰ ਪੰਜਾਬ ਦੀ ਖੇਤਰੀ ਪਾਰਟੀ ਹੋਣ ਕਰਕੇ, ਲੋਕਾਂ ਦਾ ਲਗਾਓ ਹੋਣ ਕਰਕੇ ਜਾਂ ਖਾਸ ਕਰ ਸਿੱਖਾਂ ਦਾ ਲਗਾਓ ਹੋਣ ਕਰਕੇ ਅਕਾਲੀ ਦਲ ਜਿਹੜਾ ਚਰਚਾ 'ਚ ਹੈ ਸਭ ਤੋਂ ਵੱਧ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਅਕਾਲੀ ਦਲ ਦੇ ਇਤਿਹਾਸ ਦੀ, ਅਕਾਲੀ ਦਲ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਅਕਾਲੀ ਦਲ ਦਾ ਇਤਿਹਾਸ ਆਜ਼ਾਦੀ ਤੋਂ ਪਹਿਲਾਂ 1920 ਚ Shiromani Akali Dal ਦਾ ਗਠਨ ਹੁੰਦਾ ਔਰ ਅਕਾਲੀ ਦਲ ਦਾ ਇਤਿਹਾਸ ਜਿਹੜਾ ਬੜਾ ਗੌਰਵਮਈ ਹੈ ਔਰ ਸੰਘਰਸ਼ਮਈ ਹੈ। ਮੋਰਚਿਆਂ ਚੋਂ, ਸੰਘਰਸ਼ ਚੋਂ ਅਕਾਲੀ ਦਲ ਨਿਕਲਿਆ ਔਰ ਅਕਾਲੀ ਦਲ ਨੇ ਕਹਿ ਲਓ ਆਜ਼ਾਦੀ ਤੋਂ ਪਹਿਲਾਂ ਜਿਹੜਾ ਹੈਗਾ ਗੁਰਦੁਆਰਿਆਂ ਦੇ ਪ੍ਰਬੰਧ ਦੇ ਮੋਰਚੇ ਨੂੰ ਲੈ ਕੇ ਜੈਤੋ ਦਾ ਮੋਰਚਾ ਤੇ ਹੋਰ ਬਹੁਤ ਸਾਰੇ ਮੁੱਦਿਆਂ ਤੇ ਜਿਹੜੀ ਹੈ ਲੜਾਈ ਲੜੀ ਹੈ ਅੰਗਰੇਜ਼ ਸਰਕਾਰ ਦੇ ਖਿਲਾਫ ਔਰ ਅੰਗਰੇਜ਼ ਸਰਕਾਰ ਨੂੰ ਝੁਕਾਇਆ ਵੀ ਹੈ। ਔਰ ਇੱਥੋਂ ਤੱਕ ਹੈ ਕਿ ਅਕਾਲੀ ਦਲ ਜਦੋਂ ਮੋਰਚਿਆਂ ਚੋਂ ਜਿੱਤਿਆ, ਅੰਗਰੇਜ਼ ਸਰਕਾਰ ਝੁਕੀ ਹੈ, ਤਾਂ ਇਹ ਹੋ ਗਿਆ ਸੀ ਕਿ ਆਜ਼ਾਦੀ ਦੀ ਜਿਹੜੀ ਪਹਿਲੀ ਲੜਾਈ ਹੈ, ਗਾਂਧੀ ਨੇ ਕਿਹਾ ਸੀ ਕਿ ਆਜ਼ਾਦੀ ਦੀ ਪਹਿਲੀ ਲੜਾਈ ਜਿਹੜੀ ਹੈ ਉਹ ਜਿੱਤੀ ਗਈ ਹੈ ਔਰ ਜਿਹੜੀ ਤੁਸੀਂ ਗੱਲ ਕਰਦੇ ਹੋ ਅਕਾਲੀ ਦਲ ਦੇ ਅਗਾਂਹ ਆਪਾਂ ਆਜ਼ਾਦੀ ਤੋਂ ਬਾਅਦ ਚ ਵੀ ਆ ਜਾਈਏ, ਜੇ ਐਮਰਜੈਂਸੀ ਦੇ ਖਿਲਾਫ ਸਭ ਤੋਂ ਵੱਡੀ ਲੜਾਈ ਲੜੀ ਗਈ ਹੈ ਪੂਰੇ ਦੇਸ਼ 'ਚ, ਜਦੋਂ ਐਮਰਜੈਂਸੀ ਲਾਈ ਜਾਂਦੀ ਹੈ ਇੰਦਰਾ ਗਾਂਧੀ ਵੱਲੋਂ, ਪ੍ਰਧਾਨ ਮੰਤਰੀ ਵੱਲੋਂ, ਤਾਂ ਸਭ ਤੋਂ ਵੱਡੀ ਲੜਾਈ Shiromani Akali Dal ਵੱਲੋਂ ਲੜੀ ਗਈ ਹੈ ਔਰ 19 ਮਹੀਨੇ ਲੜਾਈ ਲੜੀ ਗਈ ਹੈ, ਗ੍ਰਿਫਤਾਰੀਆਂ ਦਿੱਤੀਆਂ ਨੇ, ਬੜਾ ਤਿੱਖਾ ਸੰਘਰਸ਼ ਕੀਤਾ ਹੈ।
ਜੀ।
ਔਰ ਜਿਹੜੀ ਹੈਗਾ ਇਸ ਜੰਗ 'ਚ ਕਹਿ ਲਓ ਜਾਂ ਐਮਰਜੈਂਸੀ 'ਚ ਅਕਾਲੀ ਦਲ ਦਾ ਉਭਾਰ ਜਾਂ ਅਕਾਲੀ ਲੀਡਰਸ਼ਿਪ ਦਾ ਉਭਾਰ ਇਕੱਲੇ ਪੰਜਾਬ 'ਚ ਹੀ ਨਹੀਂ, ਪੂਰੇ ਦੇਸ਼ 'ਚ ਹੋਇਆ। ਔਰ ਪੂਰੇ ਦੇਸ਼ 'ਚ ਕਹਿ ਲਓ ਅਕਾਲੀ ਦਲ ਦੀ ਜਿਹੜਾ ਅਕਾਲੀ ਲੀਡਰਸ਼ਿਪ ਦਾ ਉਸ ਸਮੇਂ ਨਾਂ ਚਮਕਿਆ ਕਿ ਜੇ ਐਮਰਜੈਂਸੀ ਦੇ ਖਿਲਾਫ ਲੜਾਈ ਲੜੀ ਗਈ ਹੈ ਤਾਂ ਉਹ ਅਕਾਲੀ ਦਲ ਵੱਲੋਂ ਲੜੀ ਗਈ ਹੈ। ਔਰ ਉਹ ਤੋਂ ਬਾਅਦ ਵੀ ਜੇ ਗੱਲ ਕਰ ਲਈਏ ਤਾਂ ਅਕਾਲੀ ਦਲ ਵੱਖ-ਵੱਖ ਮੁੱਦਿਆਂ ਤੇ ਜੇ ਪੰਜਾਬੀ ਕਹਿ ਲਓ ਸੂਬੇ ਲਈ ਅਕਾਲੀ ਦਲ ਦੀ ਲੜਾਈ ਜਿਹੜੀ ਹੈ ਉਹ ਜ਼ਿਕਰਯੋਗ ਹੈ। ਉਹ ਤੋਂ ਬਾਅਦ ਵੀ ਜੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਲਈਏ, ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲਈਏ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕਰ ਲਈਏ, ਜਾਂ ਆਪਾਂ ਉਹਦੇ ਨਾਲ ਹੀ ਗੱਲ ਕਰ ਲਈਏ ਚੰਡੀਗੜ੍ਹ ਰਾਜਧਾਨੀ ਜਿਹੜੀ ਹੈ ਪੰਜਾਬ ਨੂੰ ਦਿਵਾਉਣ ਲਈ, ਅਕਾਲੀ ਦਲ ਲੰਬਾ ਸਮਾਂ ਲੜਾਈ ਲੜਦਾ ਰਿਹਾ ਇਹਨਾਂ ਮੁੱਦਿਆਂ ਤੇ। ਔਰ ਜੇ ਧਰਮ ਯੁੱਧ ਮੋਰਚੇ 'ਚ ਸ੍ਰੀ ਅਨੰਦਪੁਰ ਸਾਹਿਬ ਦੇ ਮਤੇ ਨੂੰ ਲੈ ਕੇ, ਜਿਹਦੇ 'ਚ ਖਾਸ ਕਰ ਰਾਜਾਂ ਨੂੰ ਵੱਧ ਅਧਿਕਾਰ ਦੇਣ ਦੀ ਗੱਲ ਹੈ ਜਾਂ ਫੈਡਰਲ ਢਾਂਚੇ ਦੀ ਮੰਗ ਦੀ ਗੱਲ ਹੈ, ਤਾਂ ਅਕਾਲੀ ਦਲ ਉਹ 'ਚ ਮੋਹਰੀ ਰੋਲ ਅਦਾ ਕਰਦਾ ਰਿਹਾ ਔਰ ਮੋਹਰੀ ਹੋ ਕੇ ਇਹਨਾਂ ਮੰਗਾਂ ਤੇ ਪਹਿਰੇਦਾਰੀ ਵੀ ਕਰਦਾ ਰਿਹਾ। ਭਾਵੇਂ ਹੋਰ ਵੀ ਸਟੇਟਾਂ ਹੋਣ ਤਾਂ ਇਸ ਮੁੱਦੇ ਤੇ, ਫੈਡਰਲ ਢਾਂਚੇ ਦੇ ਮੁੱਦੇ ਤੇ ਜਾਂ ਵੱਧ ਅਧਿਕਾਰਾਂ ਦੇ ਮੁੱਦੇ ਤੇ ਗੱਲ ਕਰ ਰਹੀਆਂ, ਪਰ ਸਭ ਤੋਂ ਜਿਹੜੀ ਮੋਹਰੀ ਭੂਮਿਕਾ ਹੈ ਉਹ ਅਕਾਲੀ ਦਲ ਨਿਭਾਉਂਦਾ ਰਿਹਾ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਇਤਿਹਾਸ ਦਾ ਜ਼ਿਕਰ ਕਰ ਲਈਏ ਤਾਂ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਜੇ ਫਰੋਲਿਆ ਜਾਵੇ ਤਾਂ ਬੜੀਆਂ ਇਹ ਅਹਿਮ ਜਿਹੜੀਆਂ ਕਹਿ ਲਓ ਲੜਾਈਆਂ ਦਾ ਜ਼ਿਕਰ ਕੀਤਾ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਅਕਾਲੀ ਦਲ ਦੇ ਬੈਕਫੁੱਟ ਤੇ ਆਉਣ ਦਾ ਕੀ ਕਾਰਨ ਹੈ।
ਬਿਲਕੁਲ ਸਰ, ਵੱਡਾ ਸਵਾਲ ਇਹੀ ਹੈ ਵੀ ਇਤਿਹਾਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਵੀ ਹਾਸ਼ੀਏ ਤੇ ਜਾਣ ਦਾ ਅਕਾਲੀ ਦਲ ਦਾ ਕਾਰਨ ਕੀ ਹੈ?
ਦੇਖੋ, ਇਹ 'ਚ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਜਿਹੜਾ ਅਕਾਲੀ ਦਲ ਦਾ, ਅਕਾਲੀ ਦਲ ਇਕੱਲੀ ਸਿੱਖਾਂ ਦੀ ਨੁਮਾਇੰਦਾ ਜਮਾਤ ਹੀ ਨਹੀਂ ਰਹੀ। ਅਕਾਲੀ ਦਲ ਸਮੁੱਚੇ ਪੰਜਾਬੀਆਂ ਦੀ ਕਹਿ ਲਓ ਨੁਮਾਇੰਦਾ ਜਮਾਤ ਹੈ। ਔਰ ਅਕਾਲੀ ਦਲ ਨੇ ਪੰਜਾਬੀਆਂ ਦੇ, ਇਕੱਲੇ ਸਿੱਖਾਂ ਦੇ ਨਹੀਂ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਹੋਰ ਭਾਈਚਾਰੇ ਹੈ, ਸਾਰਿਆਂ ਦੇ ਸਾਂਝੇ ਤੌਰ ਤੇ ਜਿਹੜੇ ਪੰਜਾਬੀਆਂ ਦੇ ਮੁੱਦੇ ਨੇ, ਉਹ ਵੀ ਅਕਾਲੀ ਦਲ ਨੇ ਕਹਿ ਲਓ ਉਹਨਾਂ ਮੁੱਦਿਆਂ ਨੂੰ ਲੈ ਕੇ ਲੜਾਈ ਲੜੀ ਹੈ। ਔਰ ਅਕਾਲੀ ਦਲ ਦੇ ਕਹਿ ਲਓ ਖੇਤਰੀ ਪਾਰਟੀ ਦੇ ਹੱਥਾਂ 'ਚ ਜਿਹੜਾ ਪੰਜਾਬੀ ਭਾਈਚਾਰਾ, ਸਮੁੱਚਾ ਭਾਈਚਾਰਾ ਹੀ ਆਪਣੇ ਹਿੱਤ ਸੁਰੱਖਿਅਤ ਦੇਖਦਾ ਰਿਹਾ। ਔਰ ਜਿਹੜੀ ਹਾਸ਼ੀਏ ਤੇ ਜਾਣ ਦਾ ਸਭ ਤੋਂ ਵੱਡਾ ਕਾਰਨ ਹੈ ਤਾਂ ਅਕਾਲੀ ਦਲ ਦਾ ਜਿਹੜਾ ਏਜੰਡਾ ਹੈ ਨਾ ਲਗਨ, ਉਹ ਸੱਤਾ ਦੀ ਕੁਰਸੀ ਤੋਂ ਪਹਿਲਾਂ, ਮਤਲਬ ਜਿਹੜਾ ਦਸ਼ਮੇਸ਼ ਪਾਤਸ਼ਾਹ ਨੇ ਜਿਹੜਾ ਪੰਥਕ ਏਜੰਡੇ ਦੀ ਆਪਾਂ ਗੱਲ ਕਰਦੇ ਹਾਂ ਜਾਂ ਅਕਾਲ ਦੀ ਫੌਜ ਦੀ ਗੱਲ ਕਰਦੇ ਹਾਂ, ਤਾਂ ਮਤਲਬ ਸੱਤਾ ਤੋਂ ਪਹਿਲਾਂ ਮਤਲਬ ਜਿਹੜੇ ਲੋਕ ਹਿੱਤ ਨੇ ਜਾਂ ਰਾਜ ਦੇ ਹਿੱਤ ਨੇ, ਸਟੇਟ ਦੇ ਹਿੱਤ ਨੇ, ਜਾਂ ਕਹਿ ਲਓ ਆਪਣੇ ਜਿਹੜੀਆਂ ਸੱਤਾ 'ਚ ਬੈਠੀਆਂ ਧਿਰਾਂ ਨੇ, ਚਾਹੇ ਉਹ ਕੇਂਦਰ 'ਚ ਬੈਠੀ ਹੈ, ਚਾਹੇ ਉਹ ਸਟੇਟ 'ਚ, ਰਾਜ 'ਚ ਬੈਠੀ ਹੈ, ਜੋ ਲੋਕਾਂ ਤੇ ਕਿਸੇ ਤਰ੍ਹਾਂ ਨਾਲ ਜ਼ੁਲਮ ਕਰਦੀ ਹੈ, ਜ਼ਿਆਦਤੀ ਕਰਦੀ ਹੈ, ਤਾਂ ਉਹਦੇ ਖਿਲਾਫ ਜਿਹੜੀ ਹੈ ਮੋਰਚਾਬੰਦੀ ਕਰਨੀ, ਡੈਮੋਕ੍ਰੈਟਿਕ ਢੰਗ ਨਾਲ ਉਹਦੇ ਖਿਲਾਫ ਲੜਾਈ ਲੜਨੀ, ਇਹ ਅਕਾਲੀ ਦਲ ਦਾ ਸਿਧਾਂਤ ਰਿਹਾ। ਔਰ ਇਹ ਹੈ ਕਿ ਮੈਂ ਮਰਾਂ ਪੰਥ ਜੀਵੇ, ਜਿਹੜਾ ਦਸ਼ਮੇਸ਼ ਪਾਤਸ਼ਾਹ ਨੇ ਸਾਨੂੰ ਫਲਸਫਾ ਦਿੱਤਾ ਨਾ, ਇਹ ਅਕਾਲੀ ਦਲ ਦਾ ਸਿਧਾਂਤ ਰਿਹਾ। ਔਰ ਜਦੋਂ ਜਿਉਂ-ਜਿਉਂ ਅੱਗੇ ਆਇਆ, ਖਾਸ ਕਰ ਜਦੋਂ 2017 ਚ ਅਕਾਲੀ ਦਲ ਦੀ ਸਰਕਾਰ ਆਉਂਦੀ ਹੈ, ਤਾਂ ਇੱਥੇ ਜਿਹੜਾ ਕੁਝ ਭਾਰੂ ਹੋਇਆ, ਜਾਂ 1997 ਤੋਂ ਹੀ ਸ਼ੁਰੂ ਹੋ ਗਿਆ, ਉਹ ਭਾਰੂ ਹੋ ਗਿਆ ਜਾਂ ਇੱਕ ਪਰਿਵਾਰ ਦੇ ਹੱਥ ਚਲੀ ਗਈ ਸਾਰੀ ਖੇਡ, ਸਭ ਨੂੰ ਪਤਾ। ਤਾਂ ਉਦੋਂ ਪੰਥ ਪ੍ਰਸਤੀ ਦੀ ਥਾਂ ਤੇ ਪਰਿਵਾਰ ਪ੍ਰਸਤੀ ਆ ਗਈ, ਨਿੱਜ ਪ੍ਰਸਤੀ ਆ ਗਈ, ਲੋਕ ਪ੍ਰਸਤੀ ਚਲੀ ਗਈ, ਜਾਂ ਪੰਜਾਬ ਸਟੇਟ ਦੀ ਜਿਹੜੀ ਪ੍ਰਸਤੀ ਸੀ ਉਹ ਚਲੀ ਗਈ, ਨਿੱਜੀ ਹਿੱਤ ਆ ਗਏ, ਨਿੱਜੀ ਹਿੱਤ ਭਾਰੂ ਹੋ ਗਏ, ਪਰਿਵਾਰ ਦੇ ਹਿੱਤ ਭਾਰੂ ਹੋ ਗਏ। ਇਹ ਵੱਡੇ ਕਾਰਨ ਰਹੇ। ਇੱਥੋਂ ਤੱਕ ਕਿ ਪੰਥਕ ਏਜੰਡੇ ਵਾਲੀ ਜਿਹੜੀ ਪਾਰਟੀ ਸੀ ਉਹ ਪੰਥ ਦੇ ਖਿਲਾਫ ਹੀ ਕਿਤੇ ਨਾ ਕਿਤੇ ਖੜੀ ਦਿਖਣ ਲੱਗ ਗਈ।
ਜੀ,
ਉਹਦੀ ਲੀਡਰਸ਼ਿਪ ਸੱਤਾ 'ਚ ਹੁੰਦੇ ਆ, ਬਹੁਤ ਸਾਰੇ ਸੱਤਾ 'ਚ ਹੁੰਦੇ ਆ ਜਿਹੜੇ ਮੁੱਦੇ ਉੱਠੇ, ਖਾਸ ਕਰ ਪੰਥਕ ਮੁੱਦੇ ਉੱਠੇ, ਤਾਂ ਉਹਨਾਂ 'ਚ ਜਿਹੜਾ ਕਹਿ ਲਓ ਅਕਾਲੀ ਸਰਕਾਰ ਹੀ ਦੂਸਰੇ ਪਾਸੇ, ਔਰ ਜਿਹੜੇ ਵਿਰੋਧੀ ਧਿਰਾਂ ਜਿਹੜੀਆਂ ਜਿਨ੍ਹਾਂ ਨੇ ਕਹਿ ਲਓ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਕੀਤੀਆਂ, ਬਹੁਤ ਸਾਰੇ ਮਤਲਬ ਹੋਰ ਪੰਥ ਵਿਰੋਧੀ, ਸਿੱਖ ਵਿਰੋਧੀ ਜਾਂ ਪੰਜਾਬ ਵਿਰੋਧੀ ਕਾਰਨਾਮੇ ਕੀਤੇ, ਤਾਂ ਉਹਨਾਂ ਨੂੰ ਬਚਾਉਣ ਲਈ, ਉਹਨਾਂ ਨੂੰ ਬਖਸ਼ਾਉਣ ਲਈ, ਉਹਨਾਂ ਨੂੰ ਮਤਲਬ ਧਾਰਮਿਕ ਉੱਥੋਂ ਸੀਲ ਤੋਂ ਵੀ, ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਬਚਾਉਣ ਲਈ ਅਕਾਲੀ ਦਲ ਜਿਹੜਾ ਉਲਟੇ ਚੱਕਰ 'ਚ ਪੈ ਗਿਆ। ਜਾਂ ਅਕਾਲੀ ਦਲ ਨਹੀਂ ਕਹਿ ਲਓ, ਇੱਕ ਪਰਿਵਾਰ ਜਿਹੜਾ ਜਿਨ੍ਹਾਂ ਨੂੰ ਸਿਰਫ ਆਪਣੀ ਕੁਰਸੀ ਦਿਖਦੀ ਪਈ ਸੀ, ਔਰ ਇਕੱਲਾ ਉਹੀ ਪਰਿਵਾਰ ਨਹੀਂ, ਜਿਹੜੀ ਆਸੇ-ਪਾਸੇ ਵੀ ਲੀਡਰਸ਼ਿਪ ਸੀ, ਸਾਰੇ ਹੀ ਜ਼ਿੰਮੇਵਾਰ ਰਹੇ ਇਸ ਪਾਸੇ। ਕਿਸੇ ਕਹਿ ਲਓ ਕਈ ਵਾਰੀ ਇਹ ਹੁੰਦਾ ਨਾ ਵੀ ਨਾਲ ਦੇ ਵੀ ਕੋਈ ਜੁਰਤ ਰੱਖਦੇ, ਕਿਉਂਕਿ ਅਕਾਲੀ ਦਲ ਦੇ ਜਿਹੜੇ ਪੁਰਾਣੇ ਟਕਸਾਲੀ ਲੀਡਰ ਰਹੇ ਆ ਨਾ, ਤਾਂ ਉਹ ਕਹਿਣੀ ਤੇ ਕਰਨੀ 'ਚ ਪੂਰੇ ਰਹੇ ਆ ਉਹ ਲੀਡਰਾਂ ਨੂੰ ਵੀ ਆਪਦਿਆਂ ਨੂੰ ਮਤਲਬ ਦਿਖਾਉਂਦੇ ਰਹੇ ਆ, ਰਸਤਾ ਦਿਖਾਉਂਦੇ ਰਹੇ ਆ, ਸਿਧਾਂਤ ਦੀ ਯਾਦ ਦਿਵਾਉਂਦੇ ਰਹੇ ਆ।
ਜੀ।
ਜੇ ਦੇਖਿਆ ਜਾਵੇ ਤਾਂ ਸਿੱਖ ਰਾਜ ਦੇ ਵੇਲੇ ਵੀ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ ਨੇ ਅਕਾਲੀ ਫੂਲਾ ਸਿੰਘ, ਜਿਨ੍ਹਾਂ ਦਾ ਅਕਸਰ ਅੱਜ ਕੱਲ੍ਹ ਜ਼ਿਕਰ ਬਹੁਤ ਜ਼ਿਆਦਾ ਹੋ ਰਿਹਾ, ਉਹ ਮਤਲਬ ਇੱਥੋਂ ਤੱਕ ਕਿ ਜੇ ਸਿੱਖ ਰਾਜ ਦਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਜੇ ਕਿਤੇ ਮਤਲਬ ਕੁਤਾਹੀ ਕਰਦਾ ਜਾਂ ਲੋਕ ਮੁੱਦਿਆਂ ਤੇ ਜਾਂ ਪੰਥ ਦੇ ਮੁੱਦਿਆਂ ਤੇ ਕੁਤਾਹੀ ਕਰਦਾ, ਤਾਂ ਉਹਨੂੰ ਸਜ਼ਾ ਤੱਕ ਲਾਉਂਦੇ ਰਹੇ ਆ।
ਉਹਨੂੰ ਮਤਲਬ ਚੈਲੰਜ ਕਰਦੇ ਰਹੇ ਆ ਕਿਤੇ ਵੀ ਲੋੜ ਹੁੰਦੀ ਸੀ। ਤਾਂ ਮੌਜੂਦਾ ਸਮੇਂ ਤਾਂ ਇਹਨਾਂ ਨੇ ਜਿਹੜੀ ਰਾਜਨੀਤਿਕ, ਹਾਲਾਂਕਿ ਧਰਮ ਦਾ ਕੰਡਾ ਹੋਣਾ ਚਾਹੀਦਾ ਸੀ, ਜਿਹੜਾ ਸਿੱਖਾਂ 'ਚ ਫਲਸਫਾ ਹੈ, ਮਤਲਬ ਧਰਮ ਤੇ ਰਾਜਨੀਤੀ ਇਕੱਠੀ ਹੈ, ਉਹ ਧਰਮ ਤਾਂ ਆ ਵੀ ਜੇ ਕੋਈ ਲੀਡਰ ਜਾਂ ਰਾਜਨੀਤਿਕ ਆਗੂ ਸੱਤਾ ਦੀ ਕੁਰਸੀ ਤੇ ਬੈਠ ਕੇ ਜਾਂ ਲੋਕਾਂ ਨਾਲ ਨਿਆਂ ਨਹੀਂ ਕਰਦਾ ਜਾਂ ਲੋਕਾਂ ਤੇ ਜ਼ੁਲਮ ਕਰਦਾ, ਤਾਂ ਉਹਨੂੰ ਰੋਕਣ ਲਈ ਉਹ ਤੇ ਧਰਮ ਦਾ ਕੰਡਾ ਬਣਿਆ ਰਵੇ, ਇੱਕ ਡਰ ਰਵੇ, ਭੈ ਭਾਵ ਨਹੀਂ ਰਵੇ। ਪਰ ਇਹ ਜਦੋਂ ਅਕਾਲੀ ਦਲ ਨੇ ਸਾਰਾ ਕੁਝ ਜਿਹੜਾ ਏਜੰਡਾ ਸੀ ਜਾਂ ਜਿਹੜਾ ਸਿਧਾਂਤ ਸੀ, ਉਹ ਸਾਰਾ ਕੁਝ ਛੱਡਤਾ।
ਬਿਲਕੁਲ।
ਔਰ ਸਿਰਫ ਤੇ ਸਿਰਫ ਮਤਲਬ ਚਾਰੇ ਪਾਸੇ ਸੱਤਾ ਦੀ ਕੁਰਸੀ ਤੇ ਬੈਠ ਕੇ ਸਿਰਫ ਤੇ ਸਿਰਫ ਮਤਲਬ ਪਰਿਵਾਰ ਦਾ ਘਰ ਭਰਨਾ ਹੀ ਸੀਮਿਤ ਰਹਿ ਗਿਆ। ਪੰਜਾਬ 'ਚ ਲੈਂਡ ਮਾਫੀਆ, ਰੇਤ ਮਾਫੀਆ, ਕੇਬਲ ਤਾਰ ਮਾਫੀਆ, ਮਤਲਬ ਇੰਨੇ ਮਾਫੀਏ ਆ ਗਏ ਤੁਸੀਂ ਸੋਚ ਹੀ ਨਹੀਂ ਸਕਦੇ।
ਬਿਲਕੁਲ।
ਗੈਂਗਸਟਰਵਾਦ ਹਨਾ, ਲੱਠ ਮਾਰ ਗੈਂਗ ਜਿਹੜਾ, ਉਹ ਸਾਰਿਆਂ ਦੇ ਕਰਕੇ ਲੋਕਾਂ ਦਾ ਜਾਂ ਸਿੱਖਾਂ ਦਾ ਖਾਸ ਕਰਕੇ ਪੰਜਾਬੀਆਂ ਦਾ ਜਿਹੜਾ ਲੋਕਾਂ ਦਾ ਮੋਹ ਸੀ ਜਾਂ ਜਿਹੜੀ ਲੋਕਾਂ ਦੀ ਇਹ ਖੇਤਰੀ ਪਾਰਟੀ ਸੀ ਜਾਂ ਜਿਹਦੇ ਹੱਥਾਂ 'ਚ ਲੋਕ ਆਪਣੇ ਹਿੱਤ ਸੁਰੱਖਿਅਤ ਸਮਝਦੇ ਸੀ, ਤਾਂ ਉਹ ਲੋਕਾਂ 'ਚ ਹੌਲੀ ਹੌਲੀ ਦੂਰੀ ਬਣਦੀ ਗਈ।
ਜੀ,
ਔਰ 2017 ਤੋਂ ਬਾਅਦ ਲਗਾਤਾਰ 10 ਸਾਲ ਹੋ ਗਏ, ਜਿਹੜੀ ਸੱਤਾ 'ਚ ਸਰਕਾਰ ਆਉਂਦੀ ਹੈ, ਦੋ ਵਾਰੀ ਲਗਾਤਾਰ ਆਉਂਦੀ ਹੈ ਅਕਾਲੀ ਦਲ ਦੀ ਸਰਕਾਰ, ਔਰ ਮੁੜ ਕੇ ਲੋਕਾਂ ਨੇ ਹਾਸ਼ੀਏ ਤੇ ਕਰਤੀ, 17 ਤੋਂ ਬਾਅਦ ਦਿਖੇ ਹੀ ਨਹੀਂ ਕਿਤੇ,
ਗ੍ਰਾਫ ਡਾਊਨ ਹੀ ਜਾ ਰਿਹਾ।
ਹਾਂ, ਔਰ ਹੁਣ ਤਾਂ ਇਹ ਹਾਲਾਤ ਹੈ, ਜੇ ਮੌਜੂਦਾ ਹਾਲਾਤ ਦੇਖ ਲਈਏ ਤਾਂ ਆਪਾਂ, ਤੁਸੀਂ ਜੇ ਲਾਸਟ ਹੁਣ ਜਿਹੜੀ ਚੋਣ ਹੋਈ ਹੈ ਉਹ 'ਚ ਕਿਹੜਾ ਅਕਾਲੀ ਦਲ ਕਿਤੇ ਦਿਖਿਆ ਨਗਰ ਨਿਗਮ ਜਾਂ ਨਗਰ ਪੰਚਾਇਤ ਚੋਣਾਂ 'ਚ? ਹਾਲਾਂਕਿ ਸ਼ਹਿਰੀ ਖੇਤਰ 'ਚ ਵੀ ਅਕਾਲੀ ਦਲ ਦੀ ਹੋਂਦ ਰਹੀ ਹੈ, ਅਕਾਲੀ ਦਲ ਵੱਡੀ ਪੱਧਰ ਤੇ ਇਹ ਚੋਣਾਂ ਵੀ ਜਿੱਤਦਾ ਰਿਹਾ, ਕਿਤੇ ਦਿਖਿਆ ਹੀ ਨਹੀਂਗਾ, ਹਾਲਾਂਕਿ ਲਾਸਟ ਸੀ। ਹੁਣ ਵੀ ਜੇ ਦੇਖਿਆ ਜਾਵੇ ਤਾਂ ਭਾਵੇਂ ਜਿਹੜੀ ਹੁਣ ਵੀ ਮੌਜੂਦਾ ਤੁਸੀਂ ਗੱਲ ਕੀਤੀ ਹੈ ਕਿ ਮੌਜੂਦਾ ਕੀ ਹਾਲਾਤ ਨੇ, ਮੌਜੂਦਾ ਹਾਲਾਤ ਦੇਖੋ ਲਗਨ ਜੀ, ਜਿਹੜੇ ਅਕਾਲੀ ਦਲ ਦੇ ਹੱਥਾਂ 'ਚ ਨਾ, ਖਾਸ ਕਰ ਜਿਵੇਂ ਕਿਸਾਨੀ ਦੇ ਮੁੱਦੇ ਮਸਲੇ ਆ, ਔਰ ਜੇ ਇਸ ਤੋਂ ਪਹਿਲਾਂ ਆਪਾਂ ਗੱਲ ਵੀ ਕਰ ਲਈਏ ਜਿਹੜੀ ਤੁਸੀਂ ਕਿਹਾ ਬੈਕ ਫੁੱਟ ਤੇ ਕਿਉਂ ਗਿਆ, ਇੱਕ ਵੱਡਾ ਇਹ ਹੋਇਆ ਕਾਰਨ ਕਿ ਜਿਹੜਾ ਗੱਠਜੋੜ ਵੀ ਹੁੰਦੇ ਰਹੇ ਆ, ਜਾਂ ਭਾਜਪਾ ਨਾਲ ਗੱਠਜੋੜ ਰਿਹਾ ਨੈਸ਼ਨਲ ਪਾਰਟੀ ਨਾਲ, ਤਾਂ ਉੱਥੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨ ਦੀ ਬਜਾਏ ਜਾਂ ਪੰਜਾਬ ਦੀ ਕਿਸਾਨੀ ਦੀ ਗੱਲ ਕਰਨ ਦੀ ਬਜਾਏ ਜਾਂ ਬੰਦੀ ਸਿੰਘਾਂ ਦੀ ਗੱਲ ਕਰਨ ਦੀ ਬਜਾਏ, ਤਾਂ ਸੱਤਾ 'ਚ ਹੁੰਦਿਆਂ ਅਕਾਲੀ ਦਲ ਨੇ ਇਹ ਮੁੱਦੇ ਵੀ ਵਿਸਾਰੀ ਰੱਖੇ ਆ। ਇੱਥੋਂ ਤੱਕ ਕਿ ਜਿੱਥੇ ਇਹਨਾਂ ਮੁੱਦਿਆਂ ਨੂੰ ਲੈ ਕੇ ਜਿਹੜੀ ਲੜਾਈ ਸੀ ਉਹਦੇ ਖਿਲਾਫ ਰੋਲ ਅਦਾ ਕਰਦਾ ਨਜ਼ਰ ਆਇਆ ਅਕਾਲੀ ਦਲ। ਇਹ ਬਹੁਤ ਸਾਰੇ ਤਮਾਮ ਮੁੱਦੇ ਮਸਲੇ ਨੇ ਜਿਨ੍ਹਾਂ ਦਾ ਕਰਕੇ ਅਕਾਲੀ ਦਲ ਬੈਕਫੁੱਟ ਤੇ ਗਿਆ। ਔਰ ਜੇ ਮੌਜੂਦਾ ਸਮੇਂ ਵਿੱਚ ਤੁਸੀਂ
ਇਹਦੇ ਨਾਲ ਸਰ ਇੱਕ ਵੱਡਾ ਸਵਾਲ ਵੀ ਉੱਠਦਾ ਵੀ ਸਿੰਘ ਸਾਹਿਬਾਨਾਂ ਦੇ ਹੁਕਮਾਂ ਅਨੁਸਾਰ ਅਕਾਲੀ ਧੜਿਆਂ 'ਚ ਏਕਤਾ ਦਾ ਕੋਈ ਰਾਹ ਦਿਖ ਰਿਹਾ ਹੈ ਜਾਂ ਹੋਰ ਧੜੇ ਉਭਰਨਗੇ?
ਲਗਨ ਜੀ ਦੇਖੋ, ਇਹ ਤਾਂ ਇਸ ਗੱਲ ਤੋਂ ਪਹਿਲਾਂ ਮੈਂ ਇੱਕ ਹੋਰ ਗੱਲ ਕਰਦਾ। ਹੁਣ ਤੁਸੀਂ ਮੌਜੂਦਾ ਸਮੇਂ ਵੀ ਦੇਖ ਲਓ, ਅਕਾਲੀ ਦਲ ਜਿਹੜੀ ਕਿਸਾਨੀ ਸੰਘਰਸ਼ ਕਰ ਰਹੀ ਹੈ ਬਾਰਡਰਾਂ ਤੇ, ਕੇਂਦਰ ਦੇ ਖਿਲਾਫ ਲੜ ਰਹੀ ਹੈ, ਭਾਜਪਾ ਦੇ ਖਿਲਾਫ, ਸਰਕਾਰ ਦੇ ਖਿਲਾਫ, ਕਿੱਡਾ ਵੱਡਾ ਮੁੱਦਾ ਬਣਿਆ ਹੋਇਆ, ਕਿੱਡਾ ਵੱਡਾ ਮਸਲਾ, 2 ਸਾਲ ਹੋ ਗਏ ਬੈਠਿਆਂ ਨੂੰ। ਔਰ ਦੂਸਰੇ ਪਾਸੇ ਬੰਦੀ ਸਿੰਘਾਂ ਵਾਲਾ ਜਿਹੜਾ ਮੋਰਚਾ, ਉਹ ਵੀ ਕਿੱਡਾ ਵੱਡਾ ਮਤਲਬ ਚੱਲ ਰਿਹਾ, ਕੱਲ੍ਹ ਕਿੱਡਾ ਵੱਡਾ ਪ੍ਰੋਟੈਸਟ ਹੋਇਆ। ਇਹ ਅਕਾਲੀ ਦਲ ਦੇ ਮੁੱਦੇ ਸੀ ਔਰ ਅਕਾਲੀ ਦਲ ਇਹਨਾਂ ਮੁੱਦਿਆਂ 'ਚ ਕਿਤੇ ਨਜ਼ਰ ਨਹੀਂ ਆਉਂਦਾ ਉਲਟਾ ਮਤਲਬ ਆਪਣੇ ਆਪ ਨੂੰ ਉਭਾਰਨ ਲਈ ਜਿਹੜੀ ਤੁਸੀਂ ਗੱਲ ਕੀਤੀ ਵੀ ਕਿਤੇ ਕਿਸ ਤਰ੍ਹਾਂ ਜਾਂ ਏਕਤਾ ਹੋ ਸਕਦੀ ਹੈ ਜਾਂ ਉਭਾਰ ਹੋ ਸਕਦਾ, ਤੇ ਉਹਦੇ 'ਚ ਲੱਗਿਆ ਹੋਇਆ।
ਜੀ।
ਹੁਣ ਤੁਸੀਂ ਦੇਖੋ, ਇੱਕ ਪਾਸੇ ਸਿੰਘ ਸਾਹਿਬਾਨ ਵੱਲੋਂ ਜਿਹੜਾ ਹੁਕਮਨਾਮਾ ਆਇਆ ਕਿ ਰਾਜਨੀਤਿਕ ਪਾਰਟੀਆਂ ਜਿਹੜੀਆਂ ਨੇ ਜੋੜ ਮੇਲਿਆਂ ਤੇ ਉਹ ਰਾਜਨੀਤਿਕ ਕਾਨਫਰੰਸਾਂ ਨਾ ਕਰਨ, ਰੋਕ ਲੱਗੀ ਹੋਈ ਹੈ। ਔਰ ਦੂਸਰੇ ਪਾਸੇ ਹੁਣ ਜਿਹੜੀ ਪੰਥਕ ਧਿਰਾਂ ਵੱਲੋਂ ਜਿਹੜੀ ਕਾਨਫਰੰਸ ਉੱਥੇ ਰੱਖੀ ਗਈ ਹੈ, ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ ਖਾਲਸਾ ਜਿਹੜੇ ਮੈਂਬਰ ਪਾਰਲੀਮੈਂਟ ਨੇ ਦੋਵੇਂ, ਔਰ ਹੋਰ ਵੀ ਉਹਨਾਂ ਦੇ ਫਾਦਰ ਸਾਹਿਬ ਉਹ ਦੇਖ ਰਹੇ ਆ ਅੰਮ੍ਰਿਤਪਾਲ ਦੇ, ਹਨਾ, ਤੁਹਾਨੂੰ ਪਤਾ। ਔਰ ਉਸ ਦੇ ਨਾਲ ਅਕਾਲੀ ਦਲ ਨੇ ਵੀ ਆਪਣੀ ਕਾਨਫਰੰਸ ਰੱਖੀ ਹੋਈ ਹੈ। ਔਰ ਅਕਾਲੀ ਦਲ ਇਹਨਾਂ ਕਿਸਾਨੀ ਦੇ ਮੁੱਦਿਆਂ ਜਾਂ ਬੰਦੀ ਸਿੰਘਾਂ ਦੇ ਮੁੱਦਿਆਂ ਤੇ ਲੜਾਈ ਦੀ ਬਜਾਏ ਜਾਂ ਉਹ 'ਚ ਸ਼ਾਮਲ ਹੋਣ ਦੀ ਬਜਾਏ ਉਹਦੀ ਲਾਮਬੰਦੀ 'ਚ ਲੱਗਿਆ ਹੋਇਆ। ਔਰ ਸੁਖਬੀਰ ਬਾਦਲ, ਤੁਸੀਂ ਸੁਣਿਆ ਹੋਊਗਾ ਕੱਲ੍ਹ ਉਹ ਆਪ ਖੁਦ ਉਹਦੀ ਲਾਮਬੰਦੀ ਪਿੰਡਾਂ 'ਚ ਕਰਦੇ ਨਜ਼ਰ ਆਏ ਆ। ਔਰ ਜਿਹੜੀ ਏਕਤਾ ਦੀ ਤੁਸੀਂ ਗੱਲ ਕਰ ਰਹੇ ਹੋ, ਦੇਖੋ ਜੇ ਗੱਲ ਕਰੀਏ ਤਾਂ ਅਕਾਲੀ ਦਲ ਦੇ ਬਹੁਤ ਸਾਰੇ ਧੜੇ ਨੇ ਪੰਜਾਬ 'ਚ। ਮੁੱਖ ਧੜਾ ਜਿਹੜਾ ਉਹ ਬਾਦਲ, Shiromani Akali Dal ਬਾਦਲ ਹੀ ਰਿਹਾ। ਔਰ ਹੁਣ ਜੇ ਦੇਖੀਏ ਤਾਂ ਜਿਹੜੀ ਏਕਤਾ ਸਿੰਘ ਸਾਹਿਬਾਨਾਂ ਦੇ ਹੁਕਮਨਾਮੇ ਤੋਂ ਬਾਅਦ ਜਿੱਥੇ ਅਕਾਲੀ ਦਲ ਨੇ ਜਿਹੜੀ 7 ਮੈਂਬਰੀ ਕਮੇਟੀ ਬਣਾ ਕੇ ਸਿੰਘ ਸਾਹਿਬਾਨਾਂ ਨੇ ਹੁਕਮ ਕੀਤਾ ਸੀ, ਜਾਂ ਕੱਲ੍ਹ ਵੀ ਜਥੇਦਾਰ ਰਘਬੀਰ ਸਿੰਘ ਜਿਹੜੇ ਨੇ ਉਹਨਾਂ ਨੇ ਦੁਬਾਰਾ ਇਹ ਗੱਲ ਦੁਹਰਾਈ ਹੈ ਕਿ ਅਕਾਲੀ ਦਲ ਨੂੰ ਜਿਹੜੇ ਜਾਂ ਲੀਡਰਸ਼ਿਪ ਨੂੰ ਜਿਹੜੇ ਹੁਕਮਨਾਮੇ ਜਾਰੀ ਹੋਏ ਨੇ ਬਈ 7 ਮੈਂਬਰੀ ਕਮੇਟੀ ਬਣਾ ਕੇ ਭਰਤੀ ਕੀਤੀ ਜਾਵੇ, ਪਾਰਟੀ ਉਹਦੀ ਮੈਂਬਰਸ਼ਿਪ ਕੀਤੀ ਜਾਵੇ, ਫਿਰ ਡੈਲੀਗੇਟ ਚੁਣੇ ਜਾਣ, ਫਿਰ ਜਿਹੜੀ ਹੈ ਪ੍ਰਧਾਨ ਜਾਂ ਲੀਡਰਸ਼ਿਪ ਦੀ ਚੋਣ ਕੀਤੀ ਜਾਵੇ। ਔਰ ਇਸ ਮੁੱਦੇ ਤੇ ਜਿਹੜਾ ਬਰਾਬਰ ਅਕਾਲੀ ਦਲ ਖੜਾ ਹੋਇਆ ਸੀਗਾ, ਅਕਾਲੀ ਸੁਧਾਰ ਲਹਿਰ ਵਾਲਾ, ਉਹਨਾਂ ਨੇ ਉਹ ਲੀਡਰਸ਼ਿਪ ਨੇ ਸਾਰੀ ਨੇ ਅਸਤੀਫੇ ਵੀ ਦੇ ਦਿੱਤੇ ਆ। ਉਹਨਾਂ ਨੇ ਮੰਗ ਵੀ ਕੀਤੀ ਹੈ ਕਿ ਅਕਾਲੀ ਦਲ ਬਾਦਲ ਜਿਹੜਾ ਧੜਾ ਇਸ ਤੋਂ ਭੱਜ ਰਿਹਾ ਔਰ ਆਨਾਕਾਨੀ ਕਰ ਰਿਹਾ ਔਰ ਲਗਾਤਾਰ ਟਾਈਮ ਮੰਗ ਕੇ ਵੀ ਇਹ ਤੇ ਅਮਲ ਨਹੀਂ ਕਰ ਰਿਹਾ ਅਸਤੀਫੇ ਵਾਲੇ ਮੁੱਦੇ ਤੇ। ਨਾ ਹੀ ਇੱਕ ਤਰ੍ਹਾਂ ਨਾਲ ਜਿਹੜੀ 7 ਮੈਂਬਰੀ ਕਮੇਟੀ ਹੈ ਉਹਦਾ ਵੀ ਜਿਹੜਾ ਏਜੰਡਾ ਜਾਂ ਉਹਨੂੰ ਜਿਹੜਾ ਹੁਕਮਨਾਮਾ ਜਾਰੀ ਹੋਇਆ ਉਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਠੰਡੇ ਬਸਤੇ 'ਚ ਹੀ ਪਾ ਦਿੱਤਾ ਗਿਆ।
ਬਿਲਕੁਲ,
ਹਨਾ। ਅੱਜ ਜ਼ਰੂਰ ਹੈ ਕਿ ਸ਼ਾਇਦ ਅੱਜ ਅਕਾਲੀ ਦਲ ਬਾਦਲ ਧੜਾ ਉੱਥੇ ਫੇਰ ਜਥੇਦਾਰ ਨੂੰ ਮਿਲ ਰਹੀ ਹੈ ਲੀਡਰਸ਼ਿਪ, ਔਰ ਹੋ ਸਕਦਾ ਉਹ 'ਚ ਫੇਰ ਹੋਰ ਸਮਾਂ ਮੰਗ ਲੈਣ, ਜਿਹੜੇ ਹਾਲਾਤ ਬਣੇ ਹੋਏ ਆ, ਸਮਾਂ ਹੀ ਮੰਗ ਰਹੇ ਆ ਨਾ ਵਾਰ-ਵਾਰ, ਔਰ ਸਮਾਂ ਤੋਂ ਵੀ ਹੁਣ ਤਾਂ ਅੱਗੇ ਚਲਿਆ ਗਿਆ ਸਮਾਂ। ਕਹਿਣ ਤੋਂ ਭਾਵ ਹੈ ਵੀ ਅਕਾਲੀ ਦਲ ਦੇ ਉਭਾਰ ਜਾਂ ਆਪਸੀ ਏਕਤਾ ਵਾਲੀ ਗੱਲ ਤਾਂ ਹੁਣ ਜੇ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੇ ਉਹਨਾਂ ਦੇ ਧੜੇ ਵੱਲੋਂ ਵੀ ਗੱਲ ਕਰ ਲਈਏ, ਉਹਨਾਂ ਵੱਲੋਂ ਵੀ ਏਕਤਾ 'ਚ ਕੋਈ ਜਿਹੜੀ ਹੈ ਉਹ ਪਹਿਲ ਕਦਮੀ ਜਾਂ ਕਹਿ ਲਓ ਜਾਂ ਉਹ ਨਹੀਂ ਸਮੇਂ ਦੀ ਉਡੀਕ ਨਹੀਂ ਅਜੇ ਕੀਤੀ ਗਈ, ਉਹਨਾਂ ਨੇ ਵੀ ਇੱਕ ਵੱਖਰੀ ਧਿਰ ਦਾ ਜਿਹੜਾ ਗਠਨ ਕਰਨ ਦਾ ਉਹ ਐਲਾਨ ਕਰਤਾ। ਔਰ ਸਿੰਘ ਸਾਹਿਬਾਨਾਂ ਦਾ ਜਿਹੜਾ ਫੈਸਲਾ ਜਾਂ ਉਹ ਹੈ ਹੁਕਮਨਾਮਾ, ਉਹ ਤੇ ਅਜੇ ਕੋਈ ਧਿਰ ਮਤਲਬ ਅਮਲ ਕਰਦੀ ਨਜ਼ਰ ਨਹੀਂ ਆ ਰਹੀ। ਔਰ ਜਿਸ ਤਰ੍ਹਾਂ ਜਿਹੜੀ ਤੁਸੀਂ ਭਵਿੱਖ ਦੀ ਗੱਲ ਕੀਤੀ ਹੈ ਵੀ ਭਵਿੱਖ ਕੀ ਹੋ ਸਕਦਾ ਅਕਾਲੀ ਦਲ ਦਾ, ਦੇਖੋ ਅਜੇ ਤੱਕ ਤਾਂ ਜਾਂ 2027 ਨੂੰ ਲੈ ਕੇ ਜਾਂ ਜਿਸ ਤਰ੍ਹਾਂ ਸੁਖਬੀਰ ਬਾਦਲ ਨੇ ਕੱਲ੍ਹ ਕਿਹਾ ਕਿ ਉਹ ਜੀ ਆਰਾਮ ਕਰ ਰਹੇ ਸੀ ਜਾਂ ਹੁਣ ਜਿਹੜੀਆਂ ਹਨਾ ਵੀ ਹੁਣ ਇੱਕ ਨਵਾਂ ਉਭਾਰ ਆਊਗਾ ਜਾਂ ਉਹ ਹੋਊਗਾ। ਉਭਾਰ ਤਾਂ ਦੇਖੋ ਇੱਕ ਪੈਸੇ ਦੇ ਜ਼ੋਰ ਨਾਲ ਇਕੱਠ ਕਰ ਲੈਣੇ, ਲੋਕਾਂ ਨੂੰ ਇਕੱਠੇ ਕਰ ਲੈਣਾ, ਜਾਂ ਓਨਾ ਕੁ ਕੇਡਰ ਤਾਂ ਇਹਨਾਂ ਦਾ ਖੜਾ ਹੀ ਆ। ਜਿਹੜੇ ਆਮ ਲੋਕ ਨੇ, ਆਮ ਲੋਕਾਂ ਦੇ ਦਿਲ ਜਿੱਤਣੇ ਜਾਂ ਆਮ ਲੋਕ, ਆਮ ਪੰਜਾਬੀਆਂ ਵੱਲੋਂ ਅਕਾਲੀ ਦਲ ਦੇ ਹੱਕ 'ਚ ਆਉਣਾ, ਉਹ ਅਜੇ ਕਿਤੇ ਨਜ਼ਰ ਨਹੀਂ ਆਉਂਦਾ ਗਾ।
ਬਿਲਕੁਲ।
ਔਰ ਜਿਹੜੀ ਨਵੀਂ ਧਿਰ ਵੀ ਖੜੀ ਹੋ ਰਹੀ ਹੈ, ਇਹਦੇ ਵੀ ਮਤਲਬ ਕਿਸ ਤਰ੍ਹਾਂ ਦੀ ਇਹ ਵੀ ਜਿਹੜੀਆਂ ਗਰਮ ਧਿਰਾਂ ਨੇ, ਜਾਂ ਉਹ ਤੋਂ ਮਾਨ ਸਾਹਿਬ ਵੀ ਮਤਲਬ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ, Shiromani Akali Dal ਅੰਮ੍ਰਿਤਸਰ ਵਾਲੇ ਪ੍ਰਧਾਨ, ਉਹ ਵੀ ਅਜੇ ਤੱਕ ਉਹਨਾਂ ਨੇ ਵੀ ਕਿਹਾ ਵੀ ਅਸੀਂ ਮਤਲਬ ਓਨਾ ਦੇਰ ਨਹੀਂ ਜਿੰਨਾ ਚਿਰ ਇਹ ਮਤਲਬ ਜਿਹੜਾ ਮੁੱਦਾ ਖਾਲਿਸਤਾਨ ਦਾ ਮੁੱਦਾ ਵੀ ਉਹ 'ਤੇ ਨਹੀਂ ਸਾਡੀ ਉਹ ਕਰਨਗੇ, ਅਸੀਂ ਸਪੋਰਟ ਨਹੀਂ ਕਰਾਂਗੇ, ਨਹੀਂ ਜਾਣਗੇ, ਉਹ ਵੀ ਨਹੀਂ ਕਲੀਅਰ ਉਹਨਾਂ ਨੇ ਕੀਤਾ। ਜਾਂ ਇਹ ਇਹਨਾਂ ਨੇ ਵੀ ਹੁਣ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਧੜੇ ਵੱਲੋਂ ਹੈਗਾ ਮੇਨ ਮੁੱਖ ਤੌਰ ਤੇ ਇਹਨਾਂ ਨੇ ਵੀ ਸ੍ਰੀ ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਉਹ ਤੇ ਹੀ ਚੱਲਣ ਦਾ ਐਲਾਨ ਕੀਤਾ
ਜੀ।
ਔਰ ਜਿਹੜਾ ਉਹਨਾਂ ਦਾ ਮੁੱਖ ਏਜੰਡਾ ਇਹੀ ਰਹੂਗਾ। ਔਰ ਇਹ ਵੀ ਪਤਾ ਲੱਗਿਆ ਕਿ ਉਹ ਖਾਸ ਕਰ ਜਿਹੜੇ ਰਾਜਾਂ ਨੂੰ ਵੱਧ ਅਧਿਕਾਰ ਦੇਣ ਦੀ ਮੰਗ ਹੈ ਜਾਂ ਫੈਡਰਲ ਢਾਂਚੇ ਦੀ ਮੰਗ ਹੈ, ਉਹ ਤੇ ਜ਼ੋਰ ਦੇਣਗੇ, ਹਨਾ, ਉਹਨੂੰ ਮੁੱਖ ਏਜੰਡਾ ਬਣਾਉਣਗੇ। ਔਰ ਇਹ ਉਡੀਕ ਕਰਨੀ ਪਊਗੀ ਵੀ ਦੇਖੋ ਇੱਕ ਤਰ੍ਹਾਂ ਨਾਲ ਇਹ ਤਾਂ ਹੋ ਗਿਆ ਵੀ ਕਾਨੂੰਨੀ ਤੌਰ ਤੇ ਉਹ ਪਾਰਟੀ ਰਜਿਸਟ੍ਰੇਸ਼ਨ ਲਈ ਜਾਂ ਪਾਰਟੀ ਦੇ ਚੋਣ ਕਮਿਸ਼ਨ ਕੋਲੇ ਰਜਿਸਟਰਡ ਕਰਾਉਣ ਲਈ ਚਾਰਾਜੋਈ ਜਾਂ ਕਾਨੂੰਨੀ ਤੌਰ ਤੇ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ। ਔਰ ਉਹਨਾਂ ਦੇ ਜਿਹੜੇ ਕਾਨੂੰਨੀ ਸਲਾਹਕਾਰ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਜਾਂ ਉਹਨਾਂ ਦੇ ਐਡਵੋਕੇਟ ਨੇ, ਉਹ ਵੀ ਅੱਜ ਇਹਦੇ ਬਾਰੇ ਬੋਲਦੇ ਨਜ਼ਰ ਆਏ ਨੇ। ਔਰ ਲੋਕ ਕਿਸ ਤਰ੍ਹਾਂ ਦਾ ਹੁੰਗਾਰਾ ਦਿੰਦੇ ਆ ਉਹ ਸਮਾਂ ਦੱਸੂਗਾ, ਜਾਂ ਕਿਹੜੇ ਅਕਾਲੀ ਦਲ ਨੂੰ ਹੁੰਗਾਰਾ ਦਿੰਦੇ ਆ ਉਹ ਵੀ ਸਮਾਂ ਦੱਸੂਗਾ। ਔਰ ਅਕਾਲੀ ਦਲ ਦੀ ਜਿਹੜੀਆਂ ਏਕਤਾ ਉਹਦੇ ਬਾਰੇ ਤਾਂ ਅਜੇ ਆਪਾਂ ਕੁਝ ਵੀ ਨਹੀਂ ਕਹਿ ਸਕਦੇ, ਨਾ ਹੀ ਮੈਨੂੰ ਲੱਗਦਾ ਕਿਤੇ ਨੇੜੇ ਭਵਿੱਖ 'ਚ ਹੁੰਦੀ ਨਜ਼ਰ ਆ ਰਹੀ ਹੈ। ਇੱਥੋਂ ਤੱਕ ਕਿ ਜਿਹੜਾ ਬਾਗੀ ਧੜਾ ਵੀ ਆ ਉਹ ਵੀ ਮੈਨੂੰ ਲੱਗਦਾ ਵੀ ਅਜੇ ਵੱਖਰੀ ਸੁਰ 'ਚ ਹੀ ਰਹੂਗਾ। ਜੇ 7 ਮੈਂਬਰੀ ਕਮੇਟੀ ਕੰਮ ਨਹੀਂ ਕਰਦੀ ਜਾਂ ਉਸ ਰੂਪ 'ਚ ਡੈਲੀਗੇਟ ਜਾਂ ਭਰਤੀ ਕਰਕੇ ਡੈਲੀਗੇਟ ਚੁਣ ਕੇ ਲੀਡਰਸ਼ਿਪ ਦੀ ਚੋਣ ਨਹੀਂ ਹੁੰਦੀ, ਤਾਂ ਉਹ ਵੀ ਅਜੇ ਪਾਸੇ ਹੀ ਨਜ਼ਰ ਆਊਗੀ। ਔਰ ਉਹ ਤੋਂ ਇਲਾਵਾ ਵੀ ਜੇ ਦੇਖ ਲਈਏ ਤਾਂ ਅਕਾਲੀ ਦਲ 1920 ਹੈ ਰਵਿੰਦਰ ਸਿੰਘ ਵਾਲਾ, ਅਕਾਲੀ ਦਲ ਆਪਣਾ ਪੰਥਕ ਹੈਗਾ ਧੜਾ ਭਾਈ ਜਸਵੀਰ ਸਿੰਘ ਰੋਡੇ ਵਾਲਾ ਅਕਾਲੀ ਦਲ ਹੈ, ਪੰਥਕ ਅਕਾਲੀ ਦਲ ਹੈ। ਹੋਰ ਵੀ ਕਈ ਮਤਲਬ ਧਿਰਾਂ ਹੈਗੀਆਂ ਨੇ ਜਿਹੜੀਆਂ ਅਕਾਲੀ ਧਿਰਾਂ ਨੇ, ਔਰ ਏਕਤਾ ਵਾਲੀ ਅਜੇ ਕਿਤੇ ਨਜ਼ਰ ਨਹੀਂ ਆਉਂਦੀ ਤੇ ਨਾ ਹੀ ਭਵਿੱਖ 'ਚ ਕਿਤੇ ਅਕਾਲੀ ਦਲ ਦਾ ਉਭਾਰ ਹੁੰਦਾ ਨਜ਼ਰ ਆਉਂਦਾ। ਔਰ ਮਤਲਬ ਇੱਕ ਇਹ ਹੈਗਾ ਦਮਗਜੇ ਜਿੱਡੇ ਮਰਜ਼ੀ ਮਾਰੀ ਜਾਣ ਸੁਖਬੀਰ ਬਾਦਲ ਜਾਂ ਉਹਨਾਂ ਦੀ ਲੀਡਰਸ਼ਿਪ, ਜਾਂ ਜਿਸ ਤਰ੍ਹਾਂ ਉਹਨਾਂ ਨੇ ਮੈਂ ਨਾ ਮਾਨੂ ਵਾਲੀ ਉਹ ਅਪਣਾਈ ਹੋਈ ਹੈ। ਇਹ ਜੇ ਅੱਜ ਆਪਾਂ ਕਾਫੀ ਲੰਬੀ ਇਹ ਤੇ ਚਰਚਾ ਕਰ ਗਏ ਵੀ ਉਹ ਕਿਤੇ ਅਜੇ ਨਜ਼ਰ ਨਹੀਂ ਆਉਂਦਾ ਜੀ।
ਤਾਂ ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇਸ ਵਿਸ਼ੇ ਤੇ ਬੜੀ ਵਿਸਥਾਰ 'ਚ ਜਾਣਕਾਰੀ ਦਿੱਤੀ ਹੈ, ਤਾਂ ਜੁੜਨ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਅਤੇ ਅਹਿਮ ਮੁੱਦਿਆਂ ਤੇ ਚਰਚਾ ਕੀਤੀ। ਕੱਲ੍ਹ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਅਜਿਹੇ ਕੁਝ ਖਾਸ ਅਤੇ ਅਹਿਮ ਮੁੱਦੇ ਲੈ ਕੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।